ਕੀ Aam Aadmi Party ਦੇ ਵਿੱਚ ਬਗਾਵਤ ਵਧੀ ਆ? ਜਿਹੜੇ Aam Aadmi Party ਦੇ 10 ਵਿਧਾਇਕਾਂ ਦੇ ਵੱਲੋਂ ਬਗਾਵਤ ਕੀਤੀ ਦੱਸੀ ਜਾ ਰਹੀ ਆ, ਉਹਨਾਂ ਤੋਂ ਬਾਅਦ ਹੁਣ ਹੋਰ 10 ਵਿਧਾਇਕਾਂ ਦੇ ਨਾਮ ਅੱਗੇ ਆਏ ਨੇ। ਕਿਹੜੇ ਉਹ 10 ਵਿਧਾਇਕ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਬਗਾਵਤ ਕੀਤੀ ਗਈ ਸੀ ਤੇ ਹੁਣ ਕਿਹੜੇ 10 ਵਿਧਾਇਕ ਅੱਗੇ ਆਏ ਨੇ? ਗੱਲਬਾਤ ਇਸ ਉੱਪਰ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ Navjot Sidhu ਦੀ। Navjot Sidhu ਜਿਸ ਦਿਨ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਵਾਪਸ ਆਏ ਨੇ, ਉਸ ਤੋਂ ਬਾਅਦ ਉਹ ਚਰਚਾ ਦੇ ਵਿੱਚ ਨੇ। ਸਾਰਿਆਂ ਦੇ ਵੱਲੋਂ ਉਹਨਾਂ ਦੇ ਉੱਪਰ ਨਿਸ਼ਾਨੇ ਬੰਨੇ ਜਾ ਰਹੇ ਨੇ। ਆਖਰਕਾਰ ਕਿਉਂ Navjot Sidhu ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ? ਗੱਲਬਾਤ ਇਸ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਸਥਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਹੈ ਜੀ।
ਸਿੱਧੂ ਸਰ, ਪਹਿਲਾਂ ਰਾਜ ਸਭਾ ਦੀ ਜੋ ਜਿਮਨੀ ਚੋਣ ਸੀ, ਲੱਗ ਰਿਹਾ ਸੀ ਕਿ Aam Aadmi Party ਹੀ ਰਾਜ ਸਭਾ ਮੈਂਬਰ ਆਪਣਾ ਭੇਜੇਗੀ, ਪਰ ਬਾਅਦ ਦੇ ਵਿੱਚ ਨਵਨੀਤ ਚਤੁਰਵੇਦੀ ਜੋ ਕਿ ਆਜ਼ਾਦ ਉਮੀਦਵਾਰ ਦੇ ਵਜੋਂ ਆਪਣਾ ਨਾਮਜ਼ਦਗੀ ਪੱਤਰ ਭਰ ਦਿੰਦੇ ਨੇ ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਮੈਨੂੰ Aam Aadmi Party ਦੇ 10 ਵਿਧਾਇਕਾਂ ਦੀ ਹਮਾਇਤ ਆ। ਉਹ 10 ਵਿਧਾਇਕ ਕਿਹੜੇ ਨੇ? ਕੀ ਉਹਨਾਂ ਦੇ ਵੱਲੋਂ ਸੱਚਮੁੱਚ ਦੇ ਵਿੱਚ ਬਗਾਵਤ ਕੀਤੀ ਗਈ? ਤੇ ਨਾਲ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਤੋਂ ਬਾਅਦ ਹੋਰ 10 ਵਿਧਾਇਕ ਆਏ ਨੇ। ਇਸ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਅਹਿਮ ਤੇ ਬੜੀ ਧਿਆਨ ਦੇਣ ਵਾਲੀ ਜਿਹੜੀ ਇਹ ਖਬਰ ਹੈਗੀ ਹੈ। ਨਵਨੀਤ ਚਤੁਰਵੇਦੀ ਜਿਨ੍ਹਾਂ ਨੇ ਰਾਜਸਥਾਨ ਤੋਂ ਆ ਕੇ ਇੱਥੇ ਰਾਜ ਸਭਾ ਦੇ ਵਾਸਤੇ ਆਜ਼ਾਦ ਤੌਰ ਤੇ ਜਿਹੜੀ ਇੱਕ ਨੋਮੀਨੇਸ਼ਨ ਕੀਤੀ ਸੀਗੀ, ਔਰ ਉਹਨਾਂ ਦੀ ਮੈਂ ਇੰਟਰਵਿਊ ਵੀ ਜਿਹੜੀ ਆਪਾਂ ਕੀਤੀ ਆਪਣੇ ਚੈਨਲ ਦੇ ਉੱਪਰ, ਬਹੁਤ ਸਾਰੇ ਦਰਸ਼ਕਾਂ ਨੇ ਦੇਖੀ ਵੀ ਹੋਣੀ ਹੈ। ਔਰ ਉਹਦੇ ਵਿੱਚ ਉਹ ਸਾਫ਼ ਕਹਿ ਰਹੇ ਆ ਕਿ ਮੇਰੇ ਕੋਲ 68 MLA ਨੇ, 10 MLA ਜਿਹੜਾ ਹੈਗਾ ਨੋਮੀਨੇਸ਼ਨ ਪੇਪਰ ਦੇ ਉੱਪਰ ਨਾਮ ਲਿਖੇ ਹੋਏ ਹੈਗੇ ਆ, ਔਰ ਉਹਨਾਂ MLA ਨੇ ਮੈਨੂੰ ਕਿਹਾ ਸੀਗਾ ਕਿ ਭਾਈ ਤੁਸੀਂ ਅੱਗੇ ਆਓ ਤੇ ਸਾਡੇ ਜਿਹੜੇ ਉੱਥੇ ਨੋਮੀਨੇਸ਼ਨ ਫਾਈਲ ਕਰੋ। ਤਾਂ ਹੁਣ ਇਹ ਗੱਲ ਸਾਹਮਣੇ ਆ ਗਈ, ਕਿਉਂਕਿ ਚਰਚਾ ਇਹ ਸੀਗੀ ਕਿ ਆਖਰ ਨਵਨੀਤ ਚਤੁਰਵੇਦੀ ਜਿਹਨੇ ਆਪਣੇ ਜਿਹੜੇ ਉਹ ਜਿਹੜੀ ਨੋਮੀਨੇਸ਼ਨ ਪੇਪਰ ਜਿਹੜੇ ਭਰੇ ਆ, ਉਹਦੇ ਵਿੱਚ 10 ਵਿਧਾਇਕ ਕਿਹੜੇ ਨੇ? ਹੁਣ 10 ਵਿਧਾਇਕ ਕਿਹੜੇ ਨੇ, ਅੱਜ ਉਹ ਨਾਮ ਉਜਾਗਰ ਹੋ ਗਏ ਆ। ਉਹ ਨਵਨੀਤ ਚਤੁਰਵੇਦੀ ਦੇ ਨੋਮੀਨੇਸ਼ਨ ਦੇ ਵਿੱਚ ਜਿਹੜੇ 10 ਵਿਧਾਇਕਾਂ ਦੇ ਨਾਮ ਨੇ, ਉਹ ਗੁਰਪ੍ਰੀਤ ਸਿੰਘ ਬਣਾਵਾਲੀ ਨੇ, ਰਜਨੀਸ਼ ਕੁਮਾਰ ਨੇ, ਗੁਰਲਾਲ ਘਨੌਰ ਦਾ ਨਾਮ ਦੱਸਿਆ ਜਾ ਰਿਹਾ ਹੈ, ਪੰਡੂਰੀ ਹੈ, ਕੁਲਵੰਤ ਪੰਡੂਰੀ ਜਿਹੜੇ ਨੇ, ਮਨਜੀਤ ਬਿਲਾਸਪੁਰ ਦਾ ਨਾਮ ਦੱਸਿਆ ਜਾ ਰਿਹਾ, ਅਮੋਲਕ ਸਿੰਘ ਦਾ ਨਾਮ ਦੱਸਿਆ ਜਾ ਰਿਹਾ ਔਰ ਕੁਲਵੰਤ ਬਾਜੀਗਰ ਦਾ ਜਿਹੜਾ ਉਹ ਨਾਮ ਦੱਸਿਆ ਜਾ ਰਿਹਾ, ਔਰ ਰਣਵੀਰ ਭੁੱਲਰ ਦਾ ਨਾਮ ਦੱਸਿਆ ਜਾ ਰਿਹਾ, ਸੁਖਬੀਰ ਸਿੰਘ ਮਾਈਸਰਖਾਨਾ ਤੇ ਨਰੇਸ਼ ਕਟਾਰੀਆ। ਇਹਨਾਂ ਦੇ ਨਾਮ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਚਤੁਰਵੇਦੀ ਸਾਹਿਬ ਹੈਗੇ ਆ, ਨਵਨੀਤ ਚਤੁਰਵੇਦੀ, ਉਹਨਾਂ ਦੇ ਜਿਹੜੇ ਉਹਦੇ ਤੇ ਨਾਮ ਹੈਗੇ ਆ। ਹਾਲਾਂਕਿ ਇਹ ਵਿਧਾਇਕ ਇਹ ਗੱਲ ਕਹਿ ਚੁੱਕੇ ਆ ਕਿ ਸਾਡਾ ਕੋਈ ਲੈਣਾ ਦੇਣਾ ਨਵਨੀਤ ਚਤੁਰਵੇਦੀ ਦੇ ਨਾਲ ਨਹੀਂ। ਇੱਕ ਨਵਾਂ ਟਵਿਸਟ ਆਇਆ ਔਰ ਇਸ ਤੋਂ ਬਾਅਦ ਇੱਕ ਟਵਿਸਟ ਹੋਰ ਵੀ ਹੈਗਾ ਨਵਨੀਤ ਚਤੁਰਵੇਦੀ ਦੇ ਨਾਲ। ਉਹ ਕਹਿੰਦੇ ਜੀ ਇਹਦੇ ਵਿੱਚ ਹੈ ਕੁਝ ਨਹੀਂ, ਸਾਡਾ ਲੈਣਾ ਦੇਣਾ ਕੁਝ ਨਹੀਂ, ਇਹ ਜਾਣਬੁੱਝ ਕੇ ਸਾਨੂੰ ਜਿਹੜਾ ਹੈਗਾ ਕੀਤਾ ਗਿਆ ਹੈਗਾ, ਸਾਡਾ ਨਾਮ ਲਿਖਿਆ ਗਿਆ। ਔਰ ਦੂਜੇ ਪਾਸੇ ਜਿਹੜਾ ਗੁਪਤਾ ਸਾਹਿਬ ਨੇ, ਰਜਿੰਦਰ ਗੁਪਤਾ ਨੇ ਜਿਹੜੇ ਆਪਣੇ ਨੋਮੀਨੇਸ਼ਨ ਫਾਈਲ ਕੀਤੇ, ਉਹਦੇ ਵਿੱਚ ਕਿਹੜੇ ਕਿਹੜੇ ਲੋਕ ਨੇ? ਉਹਦੇ ਵਿੱਚ ਵੀ ਉਹ ਨਾਮ ਹੈਗੇ ਆ ਜਿਹੜੇ ਨਵਨੀਤ ਚਤੁਰਵੇਦੀ ਦੇ ਉਹਦੇ ਵਿੱਚ ਨੋਮੀਨੇਸ਼ਨ ਦੇ ਵਿੱਚ ਹੈਗੇ ਆ। ਬਲਕਾਰ ਸਿੰਘ ਨੇ, ਸੰਤੋਸ਼ ਕਟਾਰੀਆ ਨੇ, ਜਸਵੀਰ ਰਾਜਾ ਗਿੱਲ ਨੇ ਔਰ ਗੁਰਦਿੱਤ ਸੇਖੋਂ, ਅਮੋਲਕ ਸਿੰਘ, ਲਖਵੀਰ ਰਾਏ, ਮਨਵਿੰਦਰ ਗਿਆਸਪੁਰਾ, ਜਗਤਾਰ ਸਿੰਘ ਸਿੱਧੂ, ਮਾਫ ਕਰਨਾ ਜਗਤਾਰ ਸਿੰਘ, ਕੁਲਵੰਤ ਸਿੱਧੂ, ਦਲਜੀਤ ਭੋਲਾ ਗਰੇਵਾਲ, ਡਾਕਟਰ ਚਰਨਜੀਤ, ਦਿਨੇਸ਼ ਚੱਢਾ, ਜਸਵੰਤ ਗੱਜਣ ਮਾਜਰਾ, ਕੁਲਜੀਤ ਰੰਧਾਵਾ, ਉਗੋਕੇ, ਕੁਲਵੰਤ ਪੰਡੋਰੀ, ਬਲਕਾਰ ਸਿੱਧੂ, ਬੁੱਧਰਾਮ ਵਿਜੇ ਸਿੰਗਲਾ ਤੇ ਗੁਰਪ੍ਰੀਤ ਬਣਾਵਾਲੀ।
ਜੀ
ਯਾਨੀ ਜਿਹੜੇ ਨਵਨੀਤ ਚਤੁਰਵੇਦੀ ਇਹ ਗੱਲ ਕਹਿ ਰਹੇ ਆ ਕਿ ਕੁਝ ਲੋਕ 10 MLA ਮੇਰੇ ਨਾਲ ਨੇ ਔਰ ਉਹਨਾਂ ਦੇ ਵਿੱਚੋਂ ਕੁਝ MLA ਦੀ ਨੋਮੀਨੇਸ਼ਨ ਦੇ ਵਿੱਚ ਰਜਿੰਦਰ ਗੁਪਤਾ ਦੇ ਵਿੱਚ ਵੀ ਉਹ ਨਾਮ ਹੈਗੇ ਆ। ਹੁਣ MLA ਕਹਿੰਦੇ ਕਿ ਸਾਡਾ ਨਵਨੀਤ ਚਤੁਰਵੇਦੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਔਰ ਨਵਨੀਤ ਚਤੁਰਵੇਦੀ ਦੇ ਖਿਲਾਫ ਕਹਿੰਦੇ ਕਿ ਇੱਕ ਸ਼ਿਕਾਇਤ ਵੀ ਦਿੱਤੀ ਗਈ ਹੈ ਕਿ ਭਾਈ ਸਾਡਾ ਜਾਣਬੁੱਝ ਕੇ ਵੀ ਸਾਡਾ ਜਿਹੜਾ ਉਹ ਨਾਮ ਵਰਤਿਆ ਗਿਆ। ਉਸ ਤੋਂ ਬਾਅਦ ਮੈਂ ਨਵਨੀਤ ਚਤੁਰਵੇਦੀ ਨੂੰ ਫੋਨ ਕੀਤਾ ਕਿ ਭਾਈ MLA ਤਾਂ ਮੁੱਕਰ ਗਏ। ਮੈਂ ਇੰਟਰਵਿਊ ਦੇ ਵਿੱਚ ਨਵਨੀਤ ਚਤੁਰਵੇਦੀ ਨੂੰ ਪੁੱਛਿਆ ਸੀਗਾ ਕਿ ਭਾਈ ਤੁਸੀਂ ਦੱਸੋ ਜੇ ਉਹ ਮੁੱਕਰ ਗਏ ਤਾਂ ਫਿਰ ਕੀ ਕਰੋਗੇ? ਉਹ ਕਹਿੰਦੇ ਸੀ ਕਿ ਮੇਰੇ ਕੋਲੇ ਪਲਾਨ A, B, C ਸਾਰੇ ਪਲਾਨ ਜਿਹੜੇ ਇੱਕ ਤਰੀਕੇ ਨਾਲ ਹੈਗੇ ਆ।
ਜੀ
ਔਰ ਮੈਂ ਉਹਨਾਂ ਨੂੰ ਹੁਣ ਫੋਨ ਲਾ ਕੇ ਪੁੱਛਿਆ ਕਿ ਚਤੁਰਵੇਦੀ ਜੀ ਤੁਸੀਂ ਦੱਸੋ, ਤੁਸੀਂ ਤਾਂ ਕਹਿੰਦੇ ਸੀਗੇ ਕਿ ਇਹ MLA ਮੇਰੇ ਨਾਲ ਨੇ ਤੇ ਮੈਂ ਤੁਹਾਨੂੰ ਵੀ ਪਹਿਲਾਂ ਹੀ ਗੱਲ ਕਹਿਤੀ ਸੀਗੀ ਕਿ ਇਹਨਾਂ ਨੇ ਮੁੱਕਰ ਜਾਣਾ, ਸਟੈਂਡ ਲੈਣਾ ਨਹੀਂ। ਤਾਂ ਉਹ ਕਹਿੰਦੇ ਜੀ ਮੈਂ 6 ਤਰੀਕ ਨੂੰ ਨੋਮੀਨੇਸ਼ਨ ਇਹ ਭਰੀ ਆ ਜਿਹੜੀ ਅੱਜ ਨਾਮ ਉਜਾਗਰ ਹੋਈ ਆ। ਔਰ ਕਹਿੰਦੇ ਕਿ ਇੱਕ ਬੰਦਾ ਜਿਹੜਾ ਉਹ 4 ਵਾਰੀ ਨੋਮੀਨੇਸ਼ਨ ਕਰ ਸਕਦਾ, ਇੱਕੋ ਬੰਦਾ 4 ਵਾਰੀ ਨੋਮੀਨੇਸ਼ਨ ਜਿਹੜੀ ਆ ਉਹ ਕਰ ਸਕਦਾ। ਕਹਿੰਦੇ ਕਿ ਇੱਕ ਮੈਂ 6 ਤਰੀਕ ਨੂੰ ਕਰਤੇ ਸੀ ਜਿਹਦੇ ਵਿੱਚ ਇਹ 10 ਨਾਮ ਨੇ। ਉਹ ਕਹਿੰਦੇ ਕਿ 10 ਨਾਮ ਨੇ, ਉਹਨਾਂ ਦੇ ਸਾਈਨ ਕਿਸੇ ਦੇ ਨਹੀਂ ਹੈਗੇ। ਹੁਣ ਇਹ ਗੱਲ ਉਹ ਮਤਲਬ ਲੁਕੋ ਰੱਖੀ ਉਹਨਾਂ ਨੇ ਕਿ ਸਾਈਨ ਨਹੀਂ ਸੀ, ਨਾਮ ਦਿੱਤੇ ਆ ਇਕੱਲੇ। ਉਹ ਕਹਿੰਦੇ ਕਿ ਸਾਈਨ ਕਿਸੇ ਦੇ ਮੈਂ ਕੀਤੇ ਨਹੀਂ, ਨਾਮ ਜਿਹੜੇ ਜ਼ਰੂਰ ਦਿੱਤੇ ਆ, ਤੇ ਇਸ ਕਰਕੇ ਮੇਰੇ ਤੇ ਕੋਈ ਪਰਚਾ ਜਿਹੜਾ ਉਹ ਬਣਦਾ ਨਹੀਂ ਕਿਉਂਕਿ ਮੈਂ ਸਾਈਨ ਕਿਸੇ ਦੇ ਕੀਤੇ ਹੀ ਨਹੀਂ ਗੇ ਤੇ ਨਾ ਮੈਂ ਕਿਸੇ ਤੋਂ ਕਿਰਾਏ ਦੀ ਗੱਲ ਕਹੀ ਹੈ ਔਰ ਉਹਦੇ ਵਿੱਚ ਸਿਰਫ ਨਾਮ ਗਏ ਆ। ਹੁਣ ਉਹ ਕਹਿੰਦੇ ਕਿ ਮੈਨੂੰ ਪਤਾ ਸੀਗਾ ਕਿ ਇਹਨਾਂ ਨੇ ਇਹੀ ਗੱਲ ਕਰਨੀ ਹੈ, ਇਹਨਾਂ ਨੇ ਵਿਧਾਇਕਾਂ ਤੇ ਦਬਾਅ ਪਾ ਦੇਣਾ ਤੇ ਇਹ ਮੁਕਰਾ ਦੇਣੀ ਹੈ। ਹੁਣ ਕਹਿੰਦੇ ਕਿ ਅੱਜ ਕਹਿੰਦੇ ਇੱਕ ਹੋਰ ਨੋਮੀਨੇਸ਼ਨ ਫਾਈਲ ਕਰਕੇ ਆਇਆ। ਅੱਜ ਨਵਨੀਤ ਚਤੁਰਵੇਦੀ ਨੇ ਇੱਕ ਹੋਰ ਦੂਜਾ ਜਿਹੜਾ ਉਹ ਨੋਮੀਨੇਸ਼ਨ ਆਪਦਾ ਦਾਖਲ ਕੀਤਾ, ਉਹਦੇ ਵਿੱਚ ਵੀ 10 ਨਾਮ ਔਰ ਉਹਦੇ ਵਿੱਚ 10 ਨਾਮ ਉਹ ਨੇ ਜਿਨ੍ਹਾਂ ਦੇ ਵਿੱਚੋਂ ਰਜਿੰਦਰ ਗੁਪਤਾ ਦੇ ਜਿਹੜੇ ਮੈਂ 20 ਨਾਮ ਤੁਹਾਨੂੰ ਪੜ੍ਹ ਕੇ ਦੱਸੇ ਆ, ਉਹਨਾਂ ਦੇ ਵਿੱਚ 4 ਨਾਮ ਉਹ ਨੇ ਜਿਹੜੇ ਅੱਜ ਨਵਨੀਤ ਚਤੁਰਵੇਦੀ ਨੇ ਵੀ ਆਪਣੇ ਨੋਮੀਨੇਸ਼ਨ ਦੇ ਵਿੱਚ ਲਿਖੇ ਆ।
ਜੀ ਜੀ
ਯਾਨੀ ਕਿ 4 MLA ਉਹ ਨੇ ਜਿਹੜੇ ਰਜਿੰਦਰ ਗੁਪਤਾ ਦੀ ਨੋਮੀਨੇਸ਼ਨ 'ਚ ਵੀ ਹੈ ਔਰ ਅੱਜ ਵਾਲੇ ਨੋਮੀਨੇਸ਼ਨ ਦੇ ਵਿੱਚ ਜਿਹੜੇ ਉਹ ਨਵਨੀਤ ਚਤੁਰਵੇਦੀ ਵਾਲੇ ਦੇ ਵਿੱਚ ਵੀ ਹੈਗੇ ਆ।
ਜੀ
ਹੁਣ ਉਹ ਕਹਿੰਦੇ ਕਿ ਮੈਂ ਕਿਹਾ ਜੀ ਫੇਰ ਤੁਸੀਂ ਸਾਈਨ ਕਰਵਾਏ ਨਹੀਂ ਹੋਣੇ? ਕਹਿੰਦੇ ਜੀ ਨਹੀਂ, ਬਿਲਕੁਲ ਇਸ ਵਾਰ ਸਾਈਨ ਹੈਗੇ ਆ। ਯਾਨੀ ਕਿ ਜਿਹੜੇ 10 MLA ਦੇ ਨਾਲ ਪਹਿਲਾਂ ਉਹਨਾਂ ਨੇ ਨੋਮੀਨੇਸ਼ਨ ਭਰ ਕੇ ਆਂਦਾ ਸੀ, ਉਹਦੇ ਤੇ ਕਹਿੰਦੇ ਕਿ ਸਿਰਫ ਸਾਈਨ ਨਹੀਂ ਸੀ, ਸਿਰਫ ਨਾਮ ਸੀ। ਹੁਣ ਜਿਹੜੇ ਕਹਿੰਦੇ ਕਿ ਭਰ ਕੇ ਆਇਆ, ਉਹਦੇ ਵਿੱਚ ਸਾਈਨ ਵੀ ਆ ਤੇ ਨਾਮ ਵੀ ਆ, ਔਰ 4 ਨਾਮ ਉਹ ਨੇ ਜਿਹੜੇ ਮੇਰੇ ਨਾਲ ਵੀ ਆ ਤੇ ਜਿਹੜੇ ਰਜਿੰਦਰ ਗੁਪਤਾ ਦੇ ਨਾਲ ਵੀ ਆ।
ਜੀ
ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਹੁਣ ਗਿਣਤੀ ਜਿਹੜੀ ਹੈ ਉਹ 20 ਨਹੀਂ, ਹੁਣ ਗਿਣਤੀ 10 ਨਹੀਂ, ਹੁਣ ਗਿਣਤੀ ਜਿਹੜੀ 20 ਹੋ ਗਈ।
ਜੀ ਵੀ
ਹੁਣ ਜਿਹੜੇ ਪਹਿਲੇ 10 ਸੀ ਉਹ ਤਾਂ ਠੀਕ ਆ, ਇਹ ਕਹਿ ਕੇ ਪੱਲਾ ਝਾੜ ਗਏ। ਉਹ ਕਹਿੰਦੇ ਕਿ ਅਸੀਂ Bhagwant Maan ਨੂੰ ਵੀ ਕਹਿਤਾ, ਅਸੀਂ ਮਨੀਸ਼ ਸਿਸੋਦੀਆ ਨੂੰ ਵੀ ਕਹਿਤਾ, ਅਸੀਂ ਕੇਜਰੀਵਾਲ ਨੂੰ ਵੀ ਕਹਿਤਾ, ਭਾਈ ਸਾਡਾ ਬਿਲਕੁਲ ਲੈਣਾ ਦੇਣਾ ਨਹੀਂ ਹੈਗਾ, ਵਰਤਿਆ ਜਾ ਰਿਹਾ ਹੈਗਾ, ਉਹਨਾਂ ਨੇ ਇਹ ਗੱਲ ਕਹੀ। ਪਰ ਕਿਤੇ ਨਾ ਕਿਤੇ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਸ ਤਰੀਕੇ ਨਾਲ ਕਿਵੇਂ ਵਰਤਿਆ ਗਿਆ, ਤੁਸੀਂ ਬੋਲੇ ਕਿਉਂ ਨਹੀਂ, ਤੁਸੀਂ ਜਿਹੜੀ ਉਹ ਕਾਰਵਾਈ ਕਿਉਂ ਨਹੀਂ ਕਰਾਈ ਹੁਣ ਤੱਕ? ਅੱਜ ਜਦੋਂ ਸਾਹਮਣੇ ਨਾਮ ਆਏ, ਕਾਰਵਾਈ ਉਦੋਂ ਕਿਉਂ? ਕੀ ਤੁਸੀਂ ਡਰਦਿਆਂ ਨੇ ਕਰਾਈ ਆ?
ਜੀ
ਕਿ ਪਹਿਲਾਂ ਤੁਹਾਨੂੰ ਐਂ ਲੱਗਦਾ ਸੀਗਾ ਕਿ ਕਿਸੇ ਨੂੰ ਜਿਹੜਾ ਉਹ ਪਤਾ ਨਹੀਂ ਲੱਗੇਗਾ? ਹੁਣ ਸਵਾਲ ਬਹੁਤ ਸਾਰੇ ਖੜੇ ਹੁੰਦੇ ਆ। ਹੁਣ 10 ਤਾਂ ਉਹ ਸੀ ਜਿਹੜੇ ਮੁੱਕਰ ਗਏ, ਹੁਣ 10 ਉਹ ਨੇ ਜਿਹੜੇ ਨਵੇਂ ਨੇ, ਜਿਨ੍ਹਾਂ ਦੇ ਸਾਈਨ ਵੀ ਦੱਸੇ ਜਾਂਦੇ ਆ। ਹੁਣ ਦੇਖੋ ਇਹਦੇ ਵਿੱਚ ਦਾਅਵਾ ਜ਼ਰੂਰ ਨਵਨੀਤ ਚਤੁਰਵੇਦੀ ਕਰ ਰਹੇ ਆ ਕਿ ਭਾਈ ਇਸ ਵਾਰ ਸਾਈਨ ਨਾਲ ਨੇ ਉਹਨਾਂ ਨਾਮਾਂ ਦੇ, ਇੱਕ ਸਿਰਫ ਨਾਮ ਨਹੀਂ ਹੈ, ਸਾਈਨ ਵੀ ਹੈਗੇ ਆ। ਹੁਣ ਸਾਈਨ ਅਸਲੀ ਹੈ ਜਾਂ ਨਕਲੀ ਹੈ, ਇਹ ਜਾਂਚ ਦਾ ਵਿਸ਼ਾ ਹੋਊਗਾ ਕਿ ਉਹ ਵਿਧਾਇਕ ਜਿਨ੍ਹਾਂ ਦੇ ਨਾਮ ਤੇ ਸਾਈਨ ਹੈ ਅੱਜ ਵਾਲੇ ਨੋਮੀਨੇਸ਼ਨ ਦੇ ਵਿੱਚ, ਕਿ ਉਹ ਵਿਧਾਇਕ ਸਟੈਂਡ ਕਰਨਗੇ ਨਵਨੀਤ ਚਤੁਰਵੇਦੀ ਦੇ ਨਾਲ ਜਾਂ ਫਿਰ ਉਹ ਮੁੱਕਰ ਜਾਣਗੇ।
ਜੀ
ਜੇ ਫਿਰ ਉਹ ਮੁੱਕਰ ਜਾਣਗੇ ਤਾਂ ਕੀ ਨਵਨੀਤ ਚਤੁਰਵੇਦੀ ਦੇ ਖਿਲਾਫ ਕਾਰਵਾਈ ਹੋਏਗੀ, ਪਰਚਾ ਦਰਜ ਹੋਏਗਾ? ਤੇ ਜੇ ਹੋਏਗਾ, ਕੀ ਨਵਨੀਤ ਚਤੁਰਵੇਦੀ ਜਿਹੜੇ ਹਿਸਾਬ ਨਾਲ ਕਹਿੰਦੇ ਸੀ ਕਿ ਮੇਰੇ ਕੋਲੇ ਬੜਾ ਕੁਝ ਹੈ, ਜੇ MLA ਮੁੱਕਰੇ ਤਾਂ ਮੇਰੇ ਕੋਲੇ ਬੜਾ ਕੁਝ ਹੈ ਜਿਹਦੇ ਰਾਹੀਂ ਮੈਂ ਇਹ ਗੱਲ ਜਿਹੜੀ ਆ ਦੱਸ ਦੂੰਗਾ ਕਿ ਭਾਈ ਇਹਨਾਂ ਨੇ ਹੀ ਸਾਈਨ ਕੀਤੇ ਆ ਤੇ ਮੇਰੇ ਕੋਲ ਬੜਾ ਕੁਝ ਹੈ, ਕਿ ਉਹ ਸਾਬਤ ਫਿਰ ਕਰ ਸਕਣਗੇ? ਇਹ ਵੀ ਜਿਹੜਾ ਇੱਕ ਬਹੁਤ ਵੱਡਾ ਸਵਾਲ ਹੈ। ਪਰ ਗੇਮ ਜਿਹੜੀ ਹੈ ਕਿਤੇ ਨਾ ਕਿਤੇ ਉਲਝਦੀ ਜਾ ਰਹੀ ਹੈ। ਵਾਕਈ ਮੈਂ ਫਿਰ ਉਹੀ ਗੱਲ ਕਹਿਣਾ ਕਿ ਨਵਨੀਤ ਚਤੁਰਵੇਦੀ ਬੜੇ ਸ਼ਾਤਰ ਕਿਸਮ ਦੀ ਸਿਆਸਤਦਾਨ ਜਿਹੜੇ ਉਹ ਸਮਝੇ ਜਾ ਰਹੇ ਹੈ, ਕਿਉਂਕਿ ਜੀਓ ਪੋਲਿਟਿਕਸ ਦੇ ਉੱਪਰ ਜਿਹੜੀ ਕਿਤਾਬ ਉਹਨਾਂ ਨੇ ਲਿਖੀ ਉਹ ਵਾਕਈ ਮਤਲਬ ਕੋਈ ਆਮ ਬੰਦੇ ਦੀ ਲਿਖਣ ਵਾਲੀ ਗੱਲ ਨਹੀਂ ਸੀ। ਤੇ ਹੁਣ ਇੱਥੇ ਜਿਸ ਤਰੀਕੇ ਨਾਲ ਭੰਬਲ ਭੂਸਾ ਘੁਮਾਇਆ, ਸਰਕਾਰ ਨੂੰ ਚੱਕਰਾਂ 'ਚ ਪਾਇਆ, ਔਰ ਆਪਾਂ ਵੀ ਉਹਦੇ ਉੱਪਰ ਡਿਸਕਸ਼ਨ ਔਰ ਹੋਰ ਵੀ ਬਹੁਤ ਸਾਰੇ ਚੈਨਲ ਔਰ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੋਈ ਹੈ, ਉਹ ਜਿਹੜੇ ਸਾਰੇ ਭੰਬਲ ਭੂਸੇ 'ਚ ਪਾਏ ਆ, ਉਹ ਵਾਕਈ ਇੱਕ ਸ਼ਾਤਰ ਬੰਦੇ ਦਾ ਕੰਮ ਹੈਗਾ। ਪਹਿਲੀ ਲਿਸਟ ਦੇ ਵਿੱਚ ਸਿਰਫ ਨਾਮ ਦਿੱਤੇ, ਆਪਣੇ ਆਪ ਨੂੰ ਪਰਚੇ ਤੋਂ ਵੀ ਬਚਾਉਣ ਦੀ ਗੱਲ ਕਰ ਰਹੇ ਆ। ਹੁਣ ਦੂਜਾ ਫਿਰ ਨੋਮੀਨੇਸ਼ਨ ਕਰਤਾ, ਉਹਦੇ ਵਿੱਚ 10 ਨਾਮ ਹੋਰ ਨੇ।
ਔਰ ਉਹਨਾਂ ਦੇ ਕਹਿੰਦੇ ਸਾਈਨ ਵੀ ਆ। ਹੁਣ ਭੰਬਲ ਭੂਸੇ ਵਾਲੀ ਸਥਿਤੀ ਜਿਹੜੀ Aam Aadmi Party ਵਾਸਤੇ ਵੀ ਹੈ, MLA ਵਾਸਤੇ ਵੀ ਹੈ, ਤੁਹਾਡੇ ਮੇਰੇ ਵਾਸਤੇ ਔਰ ਦਰਸ਼ਕਾਂ ਦੇ ਵਾਸਤੇ ਵੀ ਹੈ ਕਿ ਆਖਰ ਬਣੂਗਾ ਕੀ, ਪਰ ਸਥਿਤੀ ਜ਼ਰੂਰ ਗੁੰਝਲਦਾਰ ਬਣਾ ਕੇ ਰੱਖਣੀ
ਜੀ ਬਿਲਕੁਲ ਸਰ, ਜੇਕਰ ਦੇਖਿਆ ਜਾਵੇ, ਜੇਕਰ ਉਹ ਉਹਨਾਂ ਕੋਲ ਪ੍ਰੂਫ ਨੇ, ਪੂਰੇ ਸਬੂਤ ਨੇ, ਜੇਕਰ ਉਹ ਸੱਚ ਕਹਿ ਰਹੇ ਨੇ, ਤਾਂ ਇਹ ਜਿਮਨੀ ਚੋਣ ਵੀ ਬੜੀ ਦਿਲਚਸਪ ਰਹਿਣ ਵਾਲੀ ਹੈ ਤੇ ਵੱਡਾ ਝਟਕਾ ਵੀ ਕਹਿ ਸਕਦੇ ਆ ਕਿ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ Aam Aadmi Party ਨੂੰ ਲੱਗ ਸਕਦਾ, ਜੇਕਰ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਤਾਂ ਉਹ ਸਾਈਨ ਦੀ ਵੀ ਗੱਲ ਕਰ ਰਹੇ ਨੇ ਕਿ ਉਹਨਾਂ ਦੇ ਵੱਲੋਂ ਸਾਈਨ ਕਰਵਾਏ ਗਏ ਨੇ, ਕਿਉਂਕਿ ਜੇਕਰ ਉਹ ਝੂਠੇ ਹੁੰਦੇ ਤਾਂ ਉਹਨਾਂ ਤੇ ਕੋਈ ਹੁਣ ਤੱਕ ਕਾਰਵਾਈ ਹੋ ਜਾਣੀ ਸੀ।
ਦੇਖੋ, ਮੈਂ ਇਹ ਗੱਲ ਕਹਿ ਰਿਹਾ ਕਿ ਕਾਰਵਾਈ ਏਡੀ ਛੇਤੀ ਹੋ ਜਾਣੀ ਸੀ ਜਾਂ ਨਹੀਂ ਹੋ ਜਾਣੀ ਸੀ, ਤਾਂ ਗੱਲ ਸਮਝੋ ਬਾਹਰ ਹੈ।
ਜੀ
ਤੁਹਾਡੇ MLA ਦੀ ਨਵਨੀਤ ਚਤੁਰਵੇਦੀ ਤੁਹਾਡੇ MLA ਦੇ ਨਾਮ ਲਿਖ ਕੇ ਜਿਹੜੇ ਉਹ ਦੇ ਰਿਹਾ ਹੈਗਾ ਕਿ ਇਹ ਮੇਰੇ ਨਾਲ ਨੇ, ਤੁਹਾਡੇ MLA ਇਹ ਗੱਲ ਕਹਿ ਰਹੇ ਆ ਕਿ ਭਾਈ ਬਿਲਕੁਲ ਅਸੀਂ ਇਹਦੇ ਨਾਲ ਨਹੀਂ ਹੈਗੇ, ਤੇ ਤੁਸੀਂ ਉਹਨਾਂ ਤੋਂ ਹਲੇ ਸ਼ਿਕਾਇਤ ਹੀ ਦਵਾ ਰਹੇ ਹੋ। ਕਿਉਂ ਨਹੀਂ ਤੁਸੀਂ ਮੌਕੇ ਤੇ ਗ੍ਰਿਫਤਾਰ ਕੀਤਾ? ਕਿਉਂ ਨਹੀਂ ਤੁਸੀਂ ਏਡੀ ਫਾਸਟ ਕਾਰਵਾਈ ਕੀਤੀ? ਜਿਹੜਾ MLA ਤੁਹਾਡੇ ਖਿਲਾਫ ਬਗਾਵਤ ਉਸ ਦਿਨ ਕਰਕੇ ਗਿਆ, ਜਿਹੜਾ ਪਠਾਨ ਮਾਜਰਾ, ਉਹ ਤੇ ਤੁਰੰਤ ਕਾਰਵਾਈ ਤੁਸੀਂ ਕੀਤੀ।
ਜੀ
ਤੇ ਇੱਥੇ ਜਿਹੜਾ ਬੰਦਾ ਉਦਣ ਦਾ ਘੱਟੋ ਘੱਟ ਤਕਰੀਬਨ 10 ਦਿਨ ਹੋ ਚੱਲੇ ਆ ਤੁਹਾਡੇ ਖਿਲਾਫ ਉਹ ਮਤਲਬ ਇਹੋ ਜਿਹੀ ਸਾਜ਼ਿਸ਼ ਰਚ ਰਿਹਾ, ਜੇ ਤੁਹਾਡੀ ਸਰਕਾਰ ਦੀ ਹੋਈ ਮੰਨੀਏ ਤਾਂ ਹਾਲੇ ਤੱਕ ਕਿਉਂ ਨਹੀਂ ਉਹਨੂੰ ਫੜਿਆ? ਕਿ ਅੰਦਰ ਖਾਤੇ ਕੋਈ ਦਾਲ ਚ ਕਾਲਾ ਤਾਂ ਨਹੀਂ ਕਿ ਵਾਕਈ ਅੰਦਰ ਅੰਦਰੀ ਜਿਹੜੀ ਉਹ ਗੱਲਾਂ ਕਰ ਰਿਹਾ Aam Aadmi Party ਦੇ ਵਿਧਾਇਕਾਂ ਦੀ ਬਗਾਵਤ ਦੀਆਂ ਨਵਨੀਤ ਚਤੁਰਵੇਦੀ, ਕਿਤੇ ਨਾ ਕਿਤੇ ਉਹਦੇ ਗੱਲ ਦੇ ਵਿੱਚ ਸੱਚਾਈ ਤਾਂ ਨਹੀਂ? ਕਿਉਂਕਿ ਸਰਕਾਰ ਦੇ ਖਿਲਾਫ ਇੱਕ ਸਿੰਗਲ ਵਿਅਕਤੀ ਆ ਕੇ ਰਾਜਸਥਾਨ ਤੋਂ ਪੰਜਾਬ ਚ ਆ ਕੇ ਸਾਜ਼ਿਸ਼ਾਂ ਘੜ ਰਿਹਾ ਹੋਵੇ ਤੇ ਸਰਕਾਰ ਸਿਰਫ ਜਿਹੜੀ ਹੈ ਉਹ ਇਦੋਂ ਤੱਕ ਹੀ ਸੀਮਤ ਹੋਵੇ ਕਿ MLA ਤੋਂ ਡੀਜੀਪੀ ਨੂੰ ਸ਼ਿਕਾਇਤ, ਇਹ ਕਦੋਂ ਕਾਰਵਾਈ ਜਿਹੜੀ ਆ ਹੋਏਗੀ? ਕਦੋਂ ਵਿਧਾਇਕ ਜਿਹੜੇ ਸਾਹਮਣੇ ਆ ਕੇ ਕਹਿਣਗੇ ਕਿ ਬਿਲਕੁਲ ਫਰਾਡ ਆਦਮੀ ਹੈ ਜੀ, ਇਹ ਤਾਂ ਜਾਣਬੁੱਝ ਕੇ ਇਹ ਗੱਲਾਂ ਕਰੀ ਜਾਂਦਾ, ਤੇ ਇਹ ਦੱਸਣਾ ਚਾਹੀਦਾ ਸੀ ਸਾਹਮਣੇ ਆ ਕੇ। ਪਰ ਹਾਲ ਦੀ ਘੜੀ ਉਹੋ ਜਿਹੀ ਸਿਚੁਏਸ਼ਨ ਬਣਦੀ ਦਿਖਾਈ ਜਿਹੜੀ ਆ ਉਹ ਦੇ ਨਹੀਂ ਰਹੀ ਜਿਹੋ ਜਿਹੀ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਗੁੰਝਲਦਾਰ ਸਥਿਤੀ ਹੈਗੀ ਹੈ, ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਨਜ਼ਰ ਨਹੀਂ ਆ ਰਿਹਾ। ਹੁਣ ਦੇਖੋ ਸੱਚਾਈ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਜਾਂਚ ਦਾ ਵਿਸ਼ਾ ਹੈ।
ਜੀ ਬਿਲਕੁਲ ਸਰ, ਗੁੰਝਲਦਾਰ ਸਥਿਤੀ ਬਣੀ ਹੋਈ ਆ। ਰਾਜ ਸਭਾ ਦੀ ਜੋ ਜਿਮਨੀ ਚੋਣ ਆ ਬੜੀ ਦਿਲਚਸਪ ਰਹਿਣ ਵਾਲੀ ਆ। ਚਲੋ ਉੱਧਰ ਗੱਲ ਕਰ ਲਈਏ ਸਰ ਨਵਜੋਤ ਸਿੰਘ ਸਿੱਧੂ ਦੀ। ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਆਉਂਦੇ ਨੇ ਤੇ ਬਾਅਦ ਦੇ ਵਿੱਚ ਜਿੱਥੇ ਕਾਂਗਰਸ ਦੇ ਵਿੱਚ ਹਲਚਲ ਤੇਜ਼ ਹੁੰਦੀ ਆ ਤਾਂ ਉੱਥੇ ਵਿਰੋਧੀ ਧਿਰਾਂ ਦੇ ਵੱਲੋਂ ਵੀ ਲਗਾਤਾਰ ਉਹਨਾਂ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਨੇ। ਅੱਜ ਮੁੱਖ ਮੰਤਰੀ Bhagwant Maan ਦੇ ਵੱਲੋਂ ਵੀ ਨਿਸ਼ਾਨੇ ਸਾਧੇ ਗਏ ਨੇ। ਤੁਸੀਂ ਕਿਵੇਂ ਦੇਖਦੇ ਹੋ, ਇੰਨੀ ਹੜਕੰਪ ਕਿਉਂ ਮੱਚੀ ਹੋਈ ਆ ਨਵਜੋਤ ਸਿੰਘ ਸਿੱਧੂ ਦੀ ਇਸ ਮੁਲਾਕਾਤ ਤੋਂ ਬਾਅਦ ਤੇ ਕਿਉਂ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ?
ਦੇਖੋ, ਮੈਂ ਉਦਣ ਵੀ ਗੱਲ ਕਹੀ ਸੀ ਕਿ ਨਵਜੋਤ ਸਿੰਘ ਸਿੱਧੂ ਉਹ ਪਰਸਨੈਲਿਟੀ ਹੈ ਜਿਹੜੇ ਜਦੋਂ ਬੋਲਦੇ ਆ ਉਦੋਂ ਤਾਂ ਖਬਰਾਂ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ, ਉਦੋਂ ਤਾਂ ਚਰਚਾਵਾਂ ਦੇ ਵਿੱਚ, ਸੁਰਖੀਆਂ ਦੇ ਵਿੱਚ ਰਹਿੰਦੇ ਰਹਿੰਦੇ ਆ, ਪਰ ਜਦੋਂ ਨਵਜੋਤ ਸਿੰਘ ਸਿੱਧੂ ਚੁੱਪ ਵੀ ਹੋ ਜਾਂਦੇ ਆ, ਉਹ ਉਦੋਂ ਵੀ ਚਰਚਾ ਦਾ ਵਿਸ਼ਾ ਬਣਦੇ ਆ ਕਿ ਆਖਰ ਨਵਜੋਤ ਸਿੰਘ ਸਿੱਧੂ ਚੁੱਪ ਕਿਉਂ ਨੇ।
ਜੀ
ਯਾਨੀ ਨਵਜੋਤ ਸਿੰਘ ਸਿੱਧੂ ਇਹੋ ਜਿਹੀ ਸ਼ਖਸੀਅਤ ਦੇ ਮਾਲਕ, ਏਡੀ ਵੱਡੀ ਛਵੀ ਜਿਹੜੀ ਆ ਉਹ ਆਪਣੀ ਰੱਖਦੇ ਆ। ਹੁਣ ਸਿਰਫ ਨਵਜੋਤ ਸਿੰਘ ਸਿੱਧੂ ਨੇ ਆਪਣੀ ਪਾਰਟੀ ਦੀ ਇੱਕ ਵੱਡੀ ਲੀਡਰ ਦੇ ਨਾਲ, ਜਿਹਦੀ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਨੇੜਤਾ ਹੈ, ਜਿਹੜੀ ਕਿ ਨਵਜੋਤ ਸਿੰਘ ਸਿੱਧੂ ਨੂੰ ਹਮੇਸ਼ਾ ਸਪੋਰਟ ਕਰਦੇ, ਪ੍ਰਿਯੰਕਾ ਗਾਂਧੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਕਿਸੇ ਦੂਜੇ ਲੀਡਰ ਦੇ ਨਾਲ ਨਹੀਂ, ਕਿਸੇ ਹੋਰ ਪਾਰਟੀ ਦੇ ਲੀਡਰ ਦੇ ਨਾਲ ਨਹੀਂ, ਆਪਣੀ ਪਾਰਟੀ ਦੇ ਲੀਡਰ ਦੇ ਨਾਲ ਮੁਲਾਕਾਤ ਕੀਤੀ ਹੈ। ਤੇ ਉਹ ਤਸਵੀਰ ਕਿਉਂ ਹੜਕੰਪ ਮੱਚੀ ਆ, ਇਹ ਸਮਝੋਂ ਬਾਹਰ ਹੈ। ਆਪਣੀ ਪਾਰਟੀ ਦੇ ਵਿੱਚ ਵੀ ਹੜਕੰਪ ਮੱਚਿਆ ਹੋਇਆ ਕਿ ਆਖਰ ਨਵਜੋਤ ਸਿੰਘ ਸਿੱਧੂ ਕੀ ਕਰਨ ਜਾ ਰਹੇ ਆ, ਵਿਰੋਧੀਆਂ ਦੇ ਵਿੱਚ ਵੀ ਹੜਕੰਪ ਮੱਚਿਆ ਕਿ ਆਖਰ ਨਵਜੋਤ ਸਿੰਘ ਸਿੱਧੂ ਕੀ ਕਰਨ ਜਾ ਰਹੇ ਆ। ਔਰ ਅੱਜ ਮੁੱਖ ਮੰਤਰੀ ਨੂੰ ਵੀ ਆਪਣੇ ਭਾਸ਼ਣ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਕੋਸਣਾ ਪਿਆ। ਇਹ ਹੈ ਨਵਜੋਤ ਸਿੰਘ ਸਿੱਧੂ ਦੀ ਪਾਵਰ, ਇਹ ਹੈ ਨਵਜੋਤ ਸਿੰਘ ਸਿੱਧੂ ਦੀ ਸ਼ਖਸੀਅਤ ਕਿ ਸਿਰਫ ਫੋਟੋ ਦੇ ਕੁਝ ਬੋਲਿਆ ਨਹੀਂ ਉਹਨਾਂ ਨੇ, ਸਿਰਫ ਫੋਟੋ ਪਾਈ ਆ, ਉਹ ਵੀ ਆਪਣੀ ਲੀਡਰ ਦੇ ਨਾਲ। ਜੇ ਕਿਸੇ ਹੋਰ ਪਾਰਟੀ ਦੇ ਨਾਲ ਪਾਈ ਹੋਵੇ ਤਾਂ ਮੰਨਦੇ ਆ। ਹੜਕੰਪ ਆਪਣੀ ਪਾਰਟੀ 'ਚ ਵੀ ਹੈ, ਹੜਕੰਪ ਵਿਰੋਧੀਆਂ ਦੇ ਵਿੱਚ ਵੀ ਹੈ। ਇਹ ਨਵਜੋਤ ਸਿੰਘ ਸਿੱਧੂ ਦੀ ਪਾਵਰ ਹੈ। ਨਵਜੋਤ ਸਿੰਘ ਸਿੱਧੂ ਦੇ ਉੱਪਰ ਅੱਜ Bhagwant Maan ਬੋਲੇ, ਕਹਿੰਦੇ ਜੀ ਇਹ ਤਾਂ ਜੀ ਇਹ ਵਿਆਹ ਵਾਲਾ ਸੂਟ ਹੈ, ਇਹ ਤਾਂ ਜੀ ਇਹ ਮਤਲਬ ਇਹਨੂੰ ਨਾ ਖੋਲ ਸਕਦੇ ਆ ਨਾ ਸਵਾ ਸਕਦੇ ਆ, ਹੁਣ ਕਾਂਗਰਸ ਨੇ ਖੋਲ ਲਿਆ ਤੇ ਇਹ ਹੁਣ ਵਿੱਚ ਨਹੀਂ ਪਾਇਆ ਜਾ ਸਕਦਾ ਸੂਟ, ਏਦਾਂ ਦੀਆਂ ਉੱਦਾਂ ਦੀਆਂ ਬਥੇਰੀਆਂ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਨੇ ਕੀਤੀਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ Bhagwant Maan ਸਾਹਿਬ ਨੂੰ ਨਵਜੋਤ ਸਿੰਘ ਸਿੱਧੂ ਦੇ ਉੱਪਰ ਆਪਣੀ ਇੱਕ ਅਹਿਮ ਰੈਲੀ ਦੇ ਵਿੱਚ ਬੋਲਣਾ ਕਿਉਂ ਪੈ ਗਿਆ? Bhagwant Maan ਸਾਹਿਬ ਨੂੰ ਆਖਰ ਨਵਜੋਤ ਸਿੰਘ ਸਿੱਧੂ ਨੂੰ ਭੰਡਣਾ ਕਿਉਂ ਪੈ ਗਿਆ? ਮੈਂ ਹੈਰਾਨੀ ਇਸ ਚੀਜ਼ ਦੀ ਹੈ ਕਿ ਸਭ ਤੋਂ ਸੌਖਾ ਕੰਮ ਹੁੰਦਾ ਭੰਡਣਾ ਕਿਸੇ ਨੂੰ, ਔਰ ਬਾਖੂਬੀ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ Bhagwant Maan ਹੋਣਾਂ ਨੇ ਇਹ ਕੰਮ ਕਰਦੇ ਰਹੇ ਆ। ਪਰ ਹੁਣ ਜਿਸ ਤਰੀਕੇ ਦੇ ਨਾਲ ਸਰਕਾਰ 'ਚ ਆਉਣ ਤੋਂ ਬਾਅਦ ਵੀ, ਔਰ 4 ਸਾਲ ਸਰਕਾਰ 'ਚ ਆਉਣ ਤੋਂ ਬਾਅਦ ਵੀ, ਔਰ 4 ਸਾਲ ਦੇ ਮੁੱਖ ਮੰਤਰੀ ਹੋਣ ਦੇ ਬਾਅਦ ਵੀ ਹਲੇ ਵੀ ਵਿਰੋਧੀਆਂ ਨੂੰ ਭੰਡੀ ਜਾਂਦੇ ਆ। ਮੈਨੂੰ ਹੈਰਾਨੀ ਇਸ ਚੀਜ਼ ਦੀ ਹੈ, ਜੇ ਵਿਰੋਧੀ ਇੰਨੇ ਮਾੜੇ ਸੀ ਤਾਂ ਹੀ ਲੋਕਾਂ ਨੇ ਤੁਹਾਨੂੰ 92 ਸੀਟਾਂ ਜਿਤਾ ਕੇ ਸਰਕਾਰ ਦੇ ਵਿੱਚ ਲਿਆਂਦਾ, ਔਰ ਤੁਸੀਂ ਹਾਲੇ ਵੀ ਜਿਹੜਾ ਹੈਗਾ ਉਹ ਵਿਰੋਧੀਆਂ ਨੂੰ ਹੀ ਭੰਡੀ ਜਾਂਦੇ ਹੋ। ਜੇ ਵਿਰੋਧੀ ਇੰਨੇ ਮਾੜੇ ਸੀ, ਤੁਸੀਂ ਜਿਹੜਾ ਹੈਗਾ ਤੁਸੀਂ ਬੋਲਦੇ ਰਹੇ ਹੋ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ, ਔਰ ਉਹਨਾਂ ਨੂੰ ਹਰਾ ਕੇ ਤੁਹਾਨੂੰ ਲੈ ਆਂਦਾ। ਜੇ ਮਾੜੇ ਸੀ, ਹੁਣ ਤੁਸੀਂ ਪਾਵਰ ਦੇ ਵਿੱਚੋਂ ਤੁਸੀਂ ਉਹਨਾਂ ਨੂੰ ਫੜ ਕੇ ਅੰਦਰ ਕਰ ਦਿਓ, ਜੇ ਇੰਨੇ ਉਹ ਮਾੜੇ ਆ। ਸੋ ਮੈਨੂੰ ਸਥਿਤੀਆਂ ਜਿਹੜੀਆਂ Bhagwant Maan ਨੂੰ, ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਬੋਲਣ ਦੀ ਬਜਾਏ, ਨਵਜੋਤ ਸਿੰਘ ਸਿੱਧੂ ਤੇ ਆਪਣਾ ਟਾਈਮ ਵੇਸਟ ਕਰਨ ਦੀ ਬਜਾਏ, ਮੈਨੂੰ ਲੱਗਦਾ ਕਿ ਜਿੱਥੇ ਉਹ ਅਜਨਾਲਾ ਦੇ ਵਿੱਚ ਅੱਜ ਗਏ ਸੀਗੇ, ਉੱਥੇ ਜਿਹੜੇ ਕਿਸਾਨ ਵਿਰੋਧ ਕਰ ਰਹੇ ਸੀਗੇ, ਉੱਥੇ ਕਹਿ ਰਹੇ ਸੀਗੇ ਕਿ ਭਾਈ Bhagwant Maan ਪ੍ਰਤੀ ਏਕੜ 20,000 ਰੁਪਇਆ ਹੀ ਜਿਹੜਾ ਉਹ ਹੜ੍ਹਾਂ ਦੀ ਫਸਲ ਦਾ ਦੇ ਰਹੇ ਆ, 70,000 ਰੁਪਇਆ ਜਿਹੜਾ ਉਹ ਹੜ੍ਹਾਂ ਦੀ ਫਸਲ ਦਾ ਜਿਹੜਾ ਉਹ ਦੇਣਾ ਚਾਹੀਦਾ ਹੈ। ਔਰ ਉਹ ਬੰਦੇ ਜਿਹੜੇ Bhagwant Maan ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਸੀ, ਜਿਹੜੇ ਕੁਝ ਆਪਣੇ ਸਵਾਲ ਕਿਸਾਨ ਜਿਹੜੇ ਆ ਉਹ Bhagwant Maan ਨੂੰ ਕਰਨਾ ਚਾਹੁੰਦੇ ਸੀ। ਔਰ ਮੈਨੂੰ ਲੱਗਦਾ ਕਿ ਇਹ ਐਨਰਜੀ ਵੇਸਟ Bhagwant Maan ਹੋਣਾਂ ਨੇ ਜਿਹੜੀ ਨਵਜੋਤ ਸਿੰਘ ਸਿੱਧੂ ਹੋਣਾਂ ਤੇ ਕੀਤੀ ਹੈ, ਉਹ ਐਨਰਜੀ ਜਿਹੜੀ ਆ ਮੈਨੂੰ ਲੱਗਦਾ ਕਿ ਉਹਨਾਂ ਨੇ ਕਿਸਾਨਾਂ ਦੇ ਜਵਾਬ ਦੇਣ ਵਾਸਤੇ ਜਿਹੜੇ ਆ ਉਹ ਲਾਉਣੀ ਚਾਹੀਦੀ ਸੀਗੀ। ਉਹਨਾਂ ਨੂੰ ਕਿਸਾਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਭਾਈ ਕਿਉਂ ਅਸੀਂ ਤੁਹਾਨੂੰ 70,000 ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਨਹੀਂ ਦੇ ਸਕਦੇ, ਕਿਉਂ ਅਸੀਂ ਤੁਹਾਨੂੰ 20,000 ਦੇ ਰਹੇ ਹਾਂ ਤੇ ਜਿਹੜਾ ਬਾਕੀ ਰਹਿੰਦਾ ਉਹ ਮਿਲੂਗਾ ਵੀ ਜਾਂ ਨਹੀਂ ਮਿਲੂਗਾ, ਕਿਉਂ ਜਿਹੜਾ ਅਸੀਂ ਪਿਛਲੀ ਵਾਰ ਤੁਹਾਨੂੰ ਜਿਹੜਾ ਮੁਰਗੀਆਂ ਦੇ, ਫਲਾਨਿਆਂ ਦੇ, ਬੱਕਰੀਆਂ ਦੇ ਪੈਸੇ ਤੱਕੇ ਸੀ ਉਹ ਕਿਉਂ ਨਹੀਂ ਦੇ ਸਕੇ, ਕਿਉਂ ਮੈਂ ਕਿਸਾਨ ਜਿਹੜੇ ਉਹ ਚੁਕਾਏ ਉੱਥੋਂ ਮੀਟਿੰਗ ਸੱਦ ਕੇ, ਔਰ ਇਹੋ ਜਿਹੀਆਂ ਗੱਲਾਂ ਬਾਤਾਂ। ਸੋ ਮੈਨੂੰ ਲੱਗਦਾ ਕਿ Bhagwant Maan ਜਿਹੜੇ ਆ ਉਹਨਾਂ ਨੂੰ ਸਿਰਫ ਭੰਡਣ ਤੋਂ ਇਲਾਵਾ ਕੁਝ ਆਉਂਦਾ ਨਹੀਂ। ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਉਹਨਾਂ ਨੇ ਭੰਡੇ ਲੋਕ, ਹੁਣ ਸਰਕਾਰ ਦੇ ਵਿੱਚ ਵੀ ਹੁੰਦਿਆਂ ਜਿਹੜਾ ਉਹ ਭੰਡੀ ਹੋਈ ਜਾ ਰਹੇ ਆ। ਹੁਣ ਤਾਂ ਕਾਰਵਾਈ, ਹੁਣ ਤਾਂ ਐਕਸ਼ਨ ਕਰਨਾ ਸੀ। ਸੋ ਨਵਜੋਤ ਸਿੰਘ ਸਿੱਧੂ ਦਾ ਇੱਥੋਂ ਪਤਾ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਹਾਲੇ ਪੰਜਾਬ ਦੀ ਸਿਆਸਤ ਦੇ ਵਿੱਚੋਂ ਖਤਮ ਨਹੀਂ ਹੋਏ। ਨਵਜੋਤ ਸਿੰਘ ਸਿੱਧੂ ਦੇ ਉੱਪਰ ਹਾਲੇ ਵੀ ਪੰਜਾਬ ਦੇ ਲੋਕ ਜਿਹੜੇ ਉਹ ਵਿਸ਼ਵਾਸ ਕਰਦੇ ਆ ਔਰ ਨਵਜੋਤ ਸਿੰਘ ਸਿੱਧੂ ਦੀ ਫੋਟੋ ਆਉਣ ਤੋਂ ਬਾਅਦ ਇਹੀ ਇਸ ਗੱਲ ਦਾ ਸਬੂਤ ਹੈ, ਵਿਰੋਧੀਆਂ ਦਾ ਵੀ ਹੜਕੰਪ ਆਪਣੀ ਪਾਰਟੀ ਦੇ ਵਿੱਚ ਜਿਹੜਾ ਹੜਕੰਪ ਮਚਿਆ, ਇਹੀ ਇਸ ਗੱਲ ਦਾ ਸਬੂਤ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਹਲੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਜੇ ਵਾਪਸੀ ਕਰ ਜਾਣ ਤਾਂ ਬਹੁਤ ਵੱਡਾ ਹੜਕੰਪ ਜਿਹੜਾ ਉਹ ਮਚਾ ਕੇ ਰੱਖ ਦੇਣਗੇ। ਹਾਲਾਂਕਿ ਹਲੇ ਤਾਂ ਉਹਨਾਂ ਦੀ ਇੱਕ ਤਸਵੀਰ ਹੀ ਆਈ ਹੈ, ਤੇ ਜੇ ਨਵਜੋਤ ਸਿੰਘ ਸਿੱਧੂ ਕੁਝ ਦਿਨਾਂ ਤੱਕ ਆਪ ਆ ਗਏ ਤਾਂ ਮੈਨੂੰ ਲੱਗਦਾ ਕਿ ਉਹ ਬਹੁਤ ਵੱਡਾ ਹੜਕੰਪ ਮਚਾ ਦੇਣਗੇ।
ਜੀ
ਔਰ ਨਵਜੋਤ ਸਿੰਘ ਸਿੱਧੂ ਦਾ Bhagwant Maan ਨੂੰ ਡਰ ਕਿਉਂ ਹੈ, ਇਹ ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਨਵਜੋਤ ਸਿੰਘ ਸਿੱਧੂ ਦਾ Bhagwant Maan ਨੂੰ ਡਰ ਇਸ ਕਰਕੇ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਹੈ ਨਾ ਜਿਹੜਾ, ਉਹੀ ਮੈਨੂੰ ਲੱਗਦਾ ਉਹਨਾਂ ਇੱਕਾ ਦੁੱਕਾ ਬੰਦਿਆਂ ਦੇ ਵਿੱਚੋਂ ਆ, ਦੋ ਤਿੰਨ ਬੰਦੇ ਹੈਗੇ ਆ ਪੰਜਾਬ ਦੇ ਅੰਦਰ ਨਵਜੋਤ ਸਿੰਘ ਸਿੱਧੂ ਦੇ ਸਮੇਤ ਜਿਹੜੇ Bhagwant Maan ਨਾਲ ਸਿੱਧੀ ਟੱਕਰ ਲੈਣ ਦੀ ਹਿੰਮਤ ਰੱਖਦੇ ਆ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਉਹ ਆਪਾਂ ਕਹਿ ਲਓ ਕਿ Bikram Majithia ਹੋਣ, ਚਾਹੇ ਚਰਨਜੀਤ ਚੰਨੀ ਹੋਣ, ਚਾਹੇ ਉਹ ਪ੍ਰਗਟ ਸਿੰਘ ਹੋਣ, ਚਾਹੇ ਕੁੰਵਰ ਵਿਜੇ ਪ੍ਰਤਾਪ ਹੋਣ, ਇਹੋ ਜਿਹੇ ਜਿਹੜੇ ਲੋਕ ਨੇ ਉਹ ਸਿੱਧੀ ਟੱਕਰ ਲੈਣ ਦੀ ਜਿਹੜੀ ਆ ਹਿੰਮਤ ਰੱਖਦੇ ਆ ਔਰ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਵਿੱਚੋਂ ਇੱਕ ਹੈਗੇ ਆ। ਔਰ ਇਹੀ ਡਰ ਹੈ ਨਵਜੋਤ ਸਿੰਘ ਸਿੱਧੂ ਦਾ Bhagwant Maan ਨੂੰ ਕਿ ਜੇ ਇਹ ਆ ਗਿਆ, ਇਹ ਮੈਂ ਕਿਹੜੀਆਂ ਗੱਲਾਂ ਦਾ ਜਿਹੜਾ ਜਵਾਬ ਦਊਂਗਾ। ਨੌਲੇਜ ਵੀ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਔਰ ਹਰ ਵਿਸ਼ੇ ਦੀ ਨੌਲੇਜ ਹੈ, ਔਰ ਦੂਜਿਆਂ ਨੂੰ ਤਾਂ ਮੈਂ ਦਬਕੇ ਦੁਬਕੇ ਮਾਰ ਕੇ ਜਿਹੜਾ ਉਹ ਡਰਾ ਲੈਣਾ ਹੈਗਾ, ਔਰ ਜਿਹੜੇ ਬੋਲਦੇ ਨਹੀਂ। ਤੇ ਜਿਹੜੇ ਹੁਣ ਜੇ ਨਵਜੋਤ ਸਿੰਘ ਸਿੱਧੂ ਆ ਗਿਆ ਤਾਂ ਇਹਦੇ ਨਾਲ ਮੈਂ ਕਿਸ ਭਾਅ ਜਿਹੜਾ ਉਹ ਦੁਸ਼ਮਣੀ ਮੁੱਲ ਲਾਉਂਗਾ। ਉਹ ਜਿਹੜਾ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦਾ ਡਰ ਜਿਹੜਾ Bhagwant Maan ਨੂੰ ਸਤਾ ਰਿਹਾ, ਇਸੇ ਕਰਕੇ ਨਵਜੋਤ ਸਿੰਘ ਸਿੱਧੂ ਦੀ ਸਿਆਸਤ 'ਚ ਵਾਪਸੀ ਤੋਂ ਪਹਿਲਾਂ ਜਿਹੜਾ ਹੈਗਾ ਉਹ Bhagwant Maan ਨੂੰ ਸਿੱਧੂ ਫੋਬੀਆ ਇੱਕ ਤਰੀਕੇ ਨਾਲ ਹੋ।
ਜੀ ਬਿਲਕੁਲ ਸਰ, ਨਵਜੋਤ ਸਿੰਘ ਸਿੱਧੂ ਨੇ ਨਾ ਸਿਰਫ ਆਪਣੀ ਪਾਰਟੀ ਦੇ ਲੀਡਰਾਂ ਦੀਆਂ ਧੜਕਣਾਂ ਵਧਾਈਆਂ ਨੇ, ਸਗੋਂ ਕਿ ਵਿਰੋਧੀ ਜੋ ਧਿਰ ਉਹਨਾਂ ਦੇ ਵੀ ਲੀਡਰਾਂ ਦੀਆਂ ਦਿਲਾਂ ਦੀਆਂ ਧੜਕਣਾਂ ਜ਼ਰੂਰ ਵਧਾ ਕੇ ਰੱਖ ਦਿੱਤੀਆਂ ਨੇ। ਉਹਨਾਂ ਦੀ ਪੋਸਟ ਦੇ ਕਾਰਨ ਹੀ ਇੱਕ ਵੱਡਾ ਹੜਕੰਪ ਮਚਿਆ ਹੋਇਆ। ਦੇਖਣਾ ਹੋਵੇਗਾ ਕਿ ਜਦੋਂ ਨਵਜੋਤ ਸਿੱਧੂ ਪੂਰੀ ਤਰ੍ਹਾਂ ਦੇ ਨਾਲ ਵਾਪਸੀ ਕਰਦੇ ਆ ਉਦੋਂ ਕੀ ਰਹਿਣ ਵਾਲਾ ਹੈ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਇਹਨਾਂ ਵੱਡੀਆਂ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ ਆ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।